ਕੈਨੇਡਾ ਦੇ ਵਿੱਚ ਨਾ ਸੈਕਸ਼ੂਅਲ ਅਸੌਲਟ ਦੇ ਚਾਰਜ ਸਾਡੀ ਕਮਿਊਨਿਟੀ ਵਿੱਚ ਬੜੇ ਆਮ ਜਿਹੇ ਹੋਈ ਜਾਂਦੇ ਆ। ਮੈਂ ਅੱਜ ਸਵੇਰੇ ਨਿਊਜ਼ ਪੜ੍ਹੀ ਮੁੰਡੇ ਦੀ ਤੇ ਮੈਨੂੰ ਬੜੀ ਜ਼ਿਆਦਾ ਦੁੱਖ ਲੱਗਾ ਵੀ ਇਹਦੀ ਕਿੰਨੀ ਕੁ ਉਮਰ ਇਹਦੀ ਹੈਗੀ ਆ ਤੇ ਇਹਨੇ ਕਿੱਡੀ ਵੱਡੀ ਕਰਤੂਤ ਕੀਤੀ ਆ ਵੀ ਜਿਹੜਾ ਆਪਣੀ ਜ਼ਿੰਦਗੀ ਦੇ ਉੱਤੇ ਵੱਡਾ ਕਲੰਕ ਲਾ ਕੇ ਬੈਠ ਕੇ ਆਇਆ। ਔਰ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਦੋਂ ਤੁਹਾਡੇ ਤੇ ਇੱਕ ਵਾਰੀ ਸੈਕਸ਼ੂਅਲ ਅਸੌਲਟ ਦੇ ਚਾਰਜਸ ਲੱਗ ਗਏ ਨਾ, ਤੇ ਜੇ ਤੁਹਾਨੂੰ ਉਹਦੇ ਵਿੱਚ ਤੁਸੀਂ ਗਿਲਟੀ ਹੋ ਜਾਂਦੇ ਹੋ ਤੇ ਤੁਹਾਡੀ ਜਿਹੜੀ ਸਜ਼ਾ ਹੈ ਉਹ 10 ਸਾਲ ਤੋਂ ਲੈ ਕੇ 14 ਸਾਲ ਤੱਕ ਦੀ ਵੀ ਹੋ ਸਕਦੀ ਹੈਗੀ ਆ। ਤੇ ਜੇ ਕਿਤੇ ਜਿਹੜਾ ਵਿਕਟਮ ਆ, ਜੇ ਉਹਦੀ ਉਮਰ 16 ਸਾਲ ਤੋਂ ਥੱਲੇ ਹੋਈ ਤੇ ਤੁਹਾਡੇ ਲਈ 14 ਸਾਲ ਵਾਲੀ ਸਲੈਬ ਦੀ ਜਿਹੜੀ ਬੂਹੇ ਬਾਰੀਆਂ ਨੇ ਉਹ ਵੀ ਖੁੱਲ ਜਾਣੇ ਹੈਗੇ ਆ। ਸੋ ਇਹਨਾਂ ਚੀਜ਼ਾਂ ਤੋਂ ਨਾ ਥੋੜਾ ਬਚ ਕੇ ਰਿਹਾ ਕਰੋ। ਇਹ ਕੋਈ ਛੋਟੇ ਅਫੈਂਸ ਨਹੀਂ ਹੈਗੇ, ਬਹੁਤ ਵੱਡੇ ਅਫੈਂਸ ਆ ਜਿਨ੍ਹਾਂ ਦਾ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਵੱਡਾ ਇੰਪੈਕਟ ਆਉਂਦਾ ਆ। ਸਾਰੀ ਉਮਰ ਵਾਸਤੇ ਇਹ ਜਿਹੜੇ ਰੈਕੋਰਡ ਹੈਗਾ ਆ, ਕ੍ਰਿਮੀਨਲ ਅਫੈਂਸ ਜਿਹੜਾ ਹੈਗਾ ਆ, ਉਹ ਤੁਹਾਡੀ ਪ੍ਰੋਫਾਈਲ ਦੇ ਵਿੱਚ ਫਿੱਟ ਹੋ ਜਾਂਦਾ ਆ। ਤੁਸੀਂ ਕਿਤੇ ਵੀ ਜੌਬ ਕਰਨ ਵਾਸਤੇ ਤੁਸੀਂ ਐਲੀਜੀਬਲ ਨਹੀਂ ਹੁੰਦੇ, ਖਾਸ ਕਰਕੇ ਪਬਲਿਕ ਸੈਕਟਰ ਦੇ ਵਿੱਚ। USA ਜੇ ਤੁਸੀਂ ਟਰੱਕ ਚਲਾਉਂਦੇ ਹੋ, ਤੁਸੀਂ ਕ੍ਰਾਸ ਬਾਰਡਰ ਜਾਂਦੇ ਹੋ, ਤੁਸੀਂ ਉੱਥੇ ਨਹੀਂ ਜਾ ਸਕਦੇ ਹੈਗੇ, ਤੁਹਾਡੇ ਤੇ ਚਾਰਜਸ ਲੱਗੇ ਹੈਗੇ ਆ। ਉਸ ਤੋਂ ਬਾਅਦ ਤੁਹਾਡੀ ਡਿਪੋਰਟੇਸ਼ਨ ਕੈਨੇਡਾ ਦੇ ਵਿੱਚੋਂ ਹੋਣੀ ਹੋਣੀ ਆ, ਜੋ ਮਰਜ਼ੀ ਤੁਸੀਂ ਕਰ ਲਓ, ਜੋ ਮਰਜ਼ੀ ਰੋ ਪਿੱਟ ਲਓ, ਤੁਹਾਨੂੰ ਕੈਨੇਡਾ ਤੋਂ ਡਿਪੋਰਟ ਹੋਣ ਤੋਂ ਕੋਈ ਨਹੀਂ ਬਚਾ ਸਕਦਾ ਜੇ ਤੁਹਾਡੇ ਤੇ ਸੈਕਸ਼ੂਅਲ ਅਸੌਲਟ ਦੇ ਚਾਰਜਸ ਲੱਗ ਜਾਂਦੇ ਆ। ਬਾਕੀ ਰਹੀ ਗੱਲ ਸੈਕਸ਼ੂਅਲ ਅਸੌਲਟ ਦੇ ਚਾਰਜ, ਜ਼ਰੂਰੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਨੂੰ ਹੱਥ ਹੀ ਲਾਇਆ ਹੋਵੇ ਜਾਂ ਤੁਸੀਂ ਕਿਸੇ ਨੂੰ ਟੱਚ ਕੀਤਾ ਤਾਂ ਤੁਹਾਡੇ ਤੇ ਸੈਕਸ਼ੂਅਲ ਅਸੌਲਟ ਦੇ ਚਾਰਜਸ ਕਰਨੇ ਆ। ਜੇ ਅੱਖਾਂ ਪਾੜ ਪਾੜ ਕੇ ਕਿਸੇ ਵੱਲ ਵੇਖਣਾ ਨਾ, ਘੂਰੀ ਜਾਣਾ ਆ ਪਬਲਿਕ ਪਲੇਸ ਉੱਤੇ ਕਿਸੇ ਨੂੰ ਵੀ, ਤਾਂ ਚਾਹੇ ਤੁਹਾਡੀ ਵਰਕ ਪਲੇਸ ਆ, ਚਾਹੇ ਤੁਸੀਂ ਪਬਲਿਕ ਪਲੇਸ ਤੇ ਹੈਗੇ ਹੋ, ਤੇ ਤਦ ਵੀ ਤੁਹਾਡੇ ਉੱਤੇ ਜਿਹੜੇ ਹੈਗੇ ਆ ਸੈਕਸ਼ੂਅਲ ਅਸੌਲਟ ਦੇ ਚਾਰਜਸ ਲੱਗ ਸਕਦੇ ਹੈਗੇ ਆ। ਆਪਣੇ ਆਪ ਨੂੰ ਥੋੜਾ ਜਿਹਾ ਐਜੂਕੇਟ ਕਰਿਆ ਕਰੋ। ਹਰੇਕ ਦੀ ਇੱਕ ਪਰਸਨਲ ਸਪੇਸ ਹੁੰਦੀ ਆ। ਚਾਹੇ ਤੁਸੀਂ ਪਬਲਿਕ ਟ੍ਰਾਂਜ਼ਿਟ ਦੇ ਵਿੱਚ ਸਫ਼ਰ ਕਰ ਰਹੇ ਹੋ, ਬੱਸ 'ਚ ਸਫ਼ਰ ਕਰ ਰਹੇ ਹੋ, ਟ੍ਰੇਨ 'ਚ ਸਫ਼ਰ ਕਰ ਰਹੇ ਹੈਗੇ ਹੋ, ਜਾਂ ਤੁਸੀਂ ਆਪਣੇ ਸਕੂਲ ਕਾਲਜ ਦੇ ਵਿੱਚ ਇਕੱਠੇ ਬੈਠੇ ਹੈਗੇ ਹੋ, ਪਰ ਹਰੇਕ ਦੀ ਇੱਕ ਪਰਸਨਲ ਸਪੇਸ ਹੁੰਦੀ ਆ। ਜਦੋਂ ਤੁਸੀਂ ਉਸ ਪਰਸਨਲ ਸਪੇਸ ਦੇ ਵਿੱਚ ਉਹਦੇ ਲੋੜ ਤੋਂ ਜ਼ਿਆਦਾ ਨੇੜੇ ਜਾਣ ਦੀ ਕੋਸ਼ਿਸ਼ ਕਰਦੇ ਹੋ ਤੇ ਉਹ ਤੁਹਾਡੇ ਉੱਤੇ ਸੈਕਸ਼ੂਅਲ ਅਸੌਲਟ ਦੇ ਚਾਰਜਸ ਲੱਗ ਸਕਦੇ ਹੈਗੇ ਆ। ਸੋ ਬੀ ਕੇਅਰਫੁਲ, ਇਹਨਾਂ ਅਫੈਂਸਸ ਨੂੰ ਲੈ ਕੇ ਸੀਰੀਅਸ ਹੋਵੋ, ਤੁਹਾਡੀ ਜ਼ਿੰਦਗੀ ਖਰਾਬ ਕਰ ਦਿੰਦੇ ਹੈਗੇ ਆ। ਤੇ ਜਦੋਂ ਤੁਹਾਡੇ ਤੇ ਚਾਰਜਸ ਲੱਗਦੇ ਆ ਤੇ ਤੁਹਾਡੀ ਜਿਹੜੀ ਲਾਇਰ ਦੀ ਫੀਸ ਆ ਉਹ ਵੀ $10,000 ਤੋਂ ਸ਼ੁਰੂ ਹੁੰਦੀ ਆ। ਫਿਰ ਜੋ ਮਰਜ਼ੀ ਰੋਈ ਕਰੀ ਜਾ, ਸਾਡੇ ਕੋਲ ਪੈਸੇ ਹੈ ਨਹੀਂ, ਦੇਣ ਨੂੰ ਹੈ ਨਹੀਂ ਗੇ, ਇਹ ਹੈ ਨਹੀਂ, ਉਹ ਹੈ ਨਹੀਂ, ਮੈਂ ਪੈਸੇ ਕਿੱਥੋਂ ਲਿਆਵਾਂ। ਵੀ ਸਾਰਿਆਂ ਨੂੰ ਆਪਣੇ ਆਪ ਪੈਸੇ ਅਰੇਂਜ ਕਰਨੇ ਪੈਂਦੇ ਜਦੋਂ ਲੱਭਦਾ ਹੋਵੇ ਨਾ ਕਿ ਮੈਨੂੰ ਹੁਣ ਜੇਲ੍ਹ ਜਾਣਾ ਪੈਣਾ ਆ। ਸੋ ਇਸ ਕਰਕੇ ਇਹੋ ਜਿਹੇ ਅਫੈਂਸਸ ਨਾ ਕਰਿਆ ਕਰੋ। ਮੈਂ ਨਿੱਜੀ ਰੂਪ ਵਿੱਚ ਚਾਹੁੰਦਾ ਆ ਵੀ ਕੁਛ ਨਾ ਕੁਛ ਇੱਥੇ ਕਮਿਊਨਿਟੀ ਵਿੱਚ ਇਦਾਂ ਦਾ ਕੀਤਾ ਜਾਵੇ। ਜੇ ਤੁਸੀਂ ਮੈਨੂੰ ਕੋਈ ਰਾਏ ਦਿਓ ਵੀ ਆਪਾਂ ਕਿੱਦਾਂ ਦੇ ਕੋਈ ਸੀਰੀਜ਼ ਆਪਾਂ ਸ਼ੁਰੂ ਕਰ ਲਈਏ ਜਿਹਦੇ ਵਿੱਚ ਕੁਝ ਇਦਾਂ ਦੇ ਅਫੈਂਸਸ ਨੂੰ ਲੈ ਕੇ ਆਪਾਂ ਰੋਜ਼ਮਰਾ ਉੱਤੇ ਗੱਲਬਾਤ ਕਰਿਆ ਕਰੀਏ ਵੀ ਤੁਹਾਨੂੰ ਥੋੜਾ ਬਹੁਤਾ ਐਜੂਕੇਟ ਤੁਸੀਂ ਇਹਦੇ ਤੋਂ ਹੋ ਪਾਵੋ। ਕਿਉਂਕਿ ਕੈਨੇਡਾ ਦੇ ਵਿੱਚ ਨਾ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਜਾਂਦੇ ਆ, ਸਕੂਲਿੰਗ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਇਹੋ ਜਿਹੇ ਅਫੈਂਸਸ ਬਾਰੇ ਬਹੁਤ ਅਰਲੀ ਏਜ ਤੋਂ ਸਮਝਾਉਣਾ, ਉਹਨਾਂ ਨੂੰ ਦੱਸਿਆ ਜਾਣਾ ਸ਼ੁਰੂ ਹੋ ਜਾਂਦਾ ਹੈ ਵੀ ਇਹਦੇ ਕਨਸੀਕੁਐਂਸਸ ਕੀ ਹੁੰਦੇ ਹੈਗੇ ਆ। ਪਰ ਜਿਹੜੇ ਸਾਡੇ ਵਾਲੇ ਆਉਂਦੇ ਆ, ਇਹਨਾਂ ਦਿਮਾਗਾਂ ਦੇ ਵਿੱਚ ਤੂੜੀ ਭਰੀ ਹੁੰਦੀ ਆ, ਬੁੱਝੜਪੁਣਾ ਭਰਿਆ ਹੁੰਦਾ ਚਮਕੀਲੇ ਦੇ ਗਾਣੇ ਸੁਣ ਸੁਣ ਕੇ। ਇਹਨਾਂ ਨੂੰ ਇੰਜ ਲੱਗਦਾ ਵੀ ਅਸੀਂ ਪਤਾ ਨਹੀਂ ਕੈਨੇਡਾ 'ਚ ਆ ਗਏ ਆ ਤੇ ਪਤਾ ਨਹੀਂ ਕਿਹੜੇ ਜਹਾਨ ਦੇ ਵਿੱਚ ਅਸੀਂ ਉਤਰ ਆਏ ਆ, ਕਿੱਡੀ ਇੱਕ ਵੱਡੀ ਖੁੱਲੀ ਦੁਨੀਆ ਦੇ ਵਿੱਚ ਆ ਗਏ ਆ।
ਵੀ ਜਿੱਥੇ ਸਾਨੂੰ ਕਿਸੇ ਨੇ ਕੁਝ ਕਹਿਣਾ ਹੀ ਹੈ ਨਹੀਂ, ਵੀ ਅਸੀਂ ਜੋ ਮਰਜ਼ੀ ਕਰ ਲਈਏ। ਇਹ ਜਿਹੜਾ ਬੁੱਝੜਪੁਣਾ ਹੈ ਇਹਨਾਂ ਦਾ, ਉਹ ਤੁਹਾਡਾ ਨੁਕਸਾਨ ਕਰਦਾ ਆ। ਬਾਕੀ ਇਹੋ ਜਿਹੇ ਲੋਕਾਂ ਦੇ ਤੇ ਮੈਨੂੰ ਇਸ ਗੱਲ ਦਾ ਵੀ ਕਹਿ ਲਓ ਵੀ ਹਿਰਖ ਆਉਂਦਾ ਵੀ ਇਹਨਾਂ ਦੇ ਵੀਜ਼ੇ ਵੀ ਕੈਨੇਡਾ ਦੇ ਲੱਗੇ ਹੈਗੇ ਨੇ। ਇਹੋ ਜਿਹੇ ਬੇਵਕੂਫਾਂ ਦੇ ਕੈਨੇਡਾ ਦੇ ਵੀਜ਼ੇ ਲੱਗਦੇ ਹੈਗੇ ਨੇ, ਜਿਹਨਾਂ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਹੁੰਦੀਆਂ ਨੇ। ਸੋ ਕਮ ਸੋ ਕਮ ਮੇਰੇ ਵੀਰ, ਇਹੋ ਜਿਹੀ ਹਰਕਤਾਂ ਨਾ ਕਰੋ। ਕੈਨੇਡਾ ਦੇ ਜਿਹੜਾ ਕ੍ਰਿਮੀਨਲ ਕੋਡ ਹੈਗਾ, ਥੋੜੀ ਬਹੁਤੀ ਉਹਦੀ ਜਿਹੜੀ ਨੌਲੇਜ ਹੈ ਨਾ, ਸੈਂਸ ਰੱਖਿਆ ਕਰੋ। ਗੂਗਲ ਕਰ ਲਓ, ਤੁਹਾਨੂੰ ਸਭ ਪਤਾ ਲੱਗ ਜਾਣਾ ਇਹਦੇ ਵਿੱਚ ਕੀ ਕੁਝ ਹੁੰਦਾ ਹੈਗਾ। I hope ਤੁਸੀਂ ਇਹਦੇ ਨਾਲ ਹੁਣ ਕਿਤੇ ਨਾ ਕਿਤੇ ਮੇਰੇ ਨਾਲ ਸਹਿਮਤ ਵੀ ਹੋਵੋਗੇ ਔਰ ਤੁਹਾਡੀ ਰਾਏ ਕੀ ਹੈ, ਕਮੈਂਟਸ ਵਿੱਚ ਜ਼ਰੂਰ ਦੱਸਿਓ ਜੀ।